ਇਹ ਜਿਹੜੇ ਸੰਘਰਸ਼, ਕਿਸਾਨ ਦਾ ਸੰਘਰਸ਼,
ਸਭਾ 'ਚ ਪਾਸ ਕੀਤੇ ਗਏ ਖੇਤੀ ਬਿੱਲਾਂ ਬਾਰੇ ਵੀ ਬਹੁਤ ਹੀ ਬਰੀਕੀ ਨਾਲ ਜਾਣਕਾਰੀ ਦਿੱਤੀ ਗਈ।
ਕੇਂਦਰ ਸਰਕਾਰ ਨੇ ਕਿਸਾਨਾਂ ਦੇ ਖਿਲਾਫ ਜਾਂ ਕਿਸਾਨ ਮਾਰੂ ਬਿੱਲ ਪਾਸ ਕਰ ਦਿੱਤੇ, ਕਾਨੂੰਨ ਬਣ ਗਏ। ਪੰਜਾਬ ਸਰਕਾਰ ਨੇ ਉਹਨਾਂ ਕਾਨੂੰਨਾਂ ਦੇ ਵਿੱਚ ਰੱਦ ਕਰਨ ਦੀ ਜਾਂ ਅਮੈਂਡਮੈਂਟ ਦੀ ਗੱਲ ਕੀਤੀ। ਇਹ ਸਾਰੇ ਬੁਲਾਰਿਆਂ ਨੂੰ ਵੀ ਪਤਾ ਹੈ ਤੇ ਰੋਜ਼ ਸੁਣਨ ਵਾਲਿਆਂ ਨੂੰ ਵੀ ਪਤਾ ਹੈ ਕਿ ਇਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੋਵੇਗਾ। ਹੱਲ ਇਸ ਕਰਕੇ ਨਹੀਂ ਹੋਵੇਗਾ ਕਿਉਂਕਿ ਰਾਜ ਸਰਕਾਰ ਕਹਿੰਦੀ ਹੈ ਕਿ ਕੋਈ ਵੀ ਪ੍ਰਾਈਵੇਟ ਏਜੰਸੀ ਜੇਕਰ ਜਿਣਸ ਨੂੰ ਖਰੀਦੇਗੀ ਤੇ ਉਹਨੂੰ ਘੱਟੋ ਘੱਟ ਇੰਨਾ ਸਮਰਥਨ ਮੁੱਲ ਜਿਹੜਾ ਉਹ ਦੇਣਾ ਪਵੇਗਾ। ਵੀ ਜਦੋਂ ਸਰਕਾਰੀ ਖਰੀਦ ਹੀ ਨਹੀਂ ਹੋਵੇਗੀ ਤਾਂ ਜਿਹੜੀਆਂ ਪ੍ਰਾਈਵੇਟ ਜਾਂ ਜਿਹੜੀਆਂ ਨਿੱਜੀ ਏਜੰਸੀਆਂ ਨੇ ਉਹ ਤੁਹਾਨੂੰ ਘੱਟੋ ਘੱਟ ਸਮਰਥਨ ਮੁੱਲ ਦੇਣਗੀਆਂ ਹੀ ਕਿਉਂ? ਦੂਜੀ ਗੱਲ ਕਹੀ ਗਈ ਹੈ ਕਿ ਜੇਕਰ ਧੱਕੇ ਨਾਲ ਉਸ ਤੋਂ ਘੱਟ ਜਿਹੜੀ ਹੈ ਖਰੀਦ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਤੇ ਖਰੀਦਦਾਰ ਨੂੰ 3 ਸਾਲ ਕੈਦ ਕੀਤੀ ਜਾਵੇਗੀ। ਮੇਰੇ ਵੀਰੋ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਕਿ ਮੱਧ ਪ੍ਰਦੇਸ਼ ਦੇ ਵਿੱਚ ਮੱਕੀ ਦਾ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਆ 1850 ਰੁਪਈਆ ਅੱਜ ਤੋਂ ਕੁਝ ਸਮਾਂ ਪਹਿਲਾਂ ਮਿੱਥਿਆ ਗਿਆ, ਤੇ ਜਿਹੜੀਆਂ ਉੱਥੋਂ ਦੀਆਂ ਨਿੱਜੀ ਕੰਪਨੀਆਂ ਸੀ ਉਹਨਾਂ ਨੇ ਅਮਰੀਕਾ ਤੋਂ 5000 ਮੈਟ੍ਰਿਕ ਟਨ ਦੀ ਮੰਗਾਉਣ ਦੀ ਇਜਾਜ਼ਤ ਲਈ, ਉਹ ਉਹਨਾਂ ਨੂੰ 700 ਤੋਂ ਲੈ ਕੇ 800 ਰੁਪਈਆ ਪ੍ਰਤੀ ਕੁਇੰਟਲ ਪਈ। ਤੇ ਜਿਹੜੇ ਕਿਸਾਨ ਸੀ ਉਹਨਾਂ ਨੇ ਮੁੜ ਕੇ ਧੱਕੇ ਨਾਲ ਥੋੜਾ ਆਪਣੀ ਘੱਟੋ ਘੱਟ ਸਮਰਥਨ ਮੁੱਲ ਤੇ ਉਹਨਾਂ ਕੋਲ ਜ਼ਬਰਦਸਤੀ ਥੋੜਾ ਲਈ ਗਈ, ਉਹਨਾਂ ਨੇ ਆਪਣੇ ਆਪ ਹੀ ਫਿਰ ਦੇ ਦਿੱਤੀ, ਝਗੜਾ ਨਹੀਂ ਕਰਨਾ ਪਿਆ। ਘਰ ਦੇ ਵਿੱਚ ਕਿੰਨਾ ਕੁ ਚਿਰ ਅਸੀਂ ਫਸਲ ਨੂੰ ਰੱਖਾਂਗੇ? ਸੋ ਇਹ ਜਿਹੜੇ ਕਾਨੂੰਨ ਜਿਨ੍ਹਾਂ 'ਚ ਅਮੈਂਡਮੈਂਟ ਦੀ ਜਾਂ ਰੱਦ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਇਹ ਕਿਤੇ ਵੀ ਕਿਸਾਨ ਦੇ ਹਿੱਤਾਂ ਦੇ ਵਿੱਚ ਸਹਾਈ ਨਹੀਂ ਹੋਣਗੇ। ਪਰ ਇਹਦੇ ਵਿੱਚੋਂ ਇੱਕ ਆਸ ਦੀ ਕਿਰਨ ਨਜ਼ਰ ਆਉਂਦੀ ਹੈ। ਮੈਂ ਇਤਿਹਾਸਕ ਦ੍ਰਿਸ਼ਟੀਕੋਣ ਤੋਂ ਤੁਹਾਡੇ ਨਾਲ ਗੱਲ ਕਰਦਾ ਹਾਂ। ਤੁਹਾਡੇ ਨੇੜੇ ਜਿਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਫਤਿਹ ਕਰਨਾ ਸੀ ਨਾ, ਤੇ ਉਸ ਵੇਲੇ ਸਰਦਾਰ ਬਾਜ ਸਿੰਘ ਨੇ ਤੇ ਸਰਦਾਰ ਰਤਨ ਸਿੰਘ ਨੇ ਬੰਦਾ ਸਿੰਘ ਬਹਾਦਰ ਨੂੰ ਇੱਕ ਗੱਲ ਕਹੀ। ਗੱਲ ਬੜੀ ਪਿਆਰੀ ਸੀ। ਕਹਿੰਦੇ, ਜਥੇਦਾਰ ਸਾਹਿਬ, ਆ ਮਾਝੇ ਵਾਲੇ ਵੀ ਆ ਗਏ ਨੇ, ਮਾਲਵੇ ਵਾਲੇ ਵੀ ਆ ਗਏ ਨੇ, ਜਿੱਥੇ ਜਿੱਥੇ ਹੁਕਮਨਾਮੇ ਭੇਜੇ ਗਏ ਸੀ ਜਿਨ੍ਹਾਂ ਦੇ ਵਿੱਚ ਲਿਖਿਆ ਸੀ ਲੇਵਨ ਤੇ ਬਦਲਾ ਤੁਰਕਨ ਤੇ ਮੋਹੇ ਪਠਾਇਓ ਗੁਰੂ ਸਵੈ ਕਰ ਬੰਦਾ ਮਾਰ ਤੁਕੇ ਕਰ ਖੁਆਰ ਵਜ਼ੀਦੇ ਦੇਹੋਂ ਉਜਾੜ ਲਟਿਹੋਂ ਸਰੰਦਾ, ਜਿੱਥੇ ਜਿੱਥੇ ਹੁਕਮਨਾਮੇ ਗਏ ਸੀ ਲੋਕ ਆ ਗਏ ਨੇ। ਪਰ ਤੁਸੀਂ ਇੱਕ ਗੱਲ ਵੇਖੋ ਕਿ ਇਹਨਾਂ ਦੇ ਵਿੱਚ ਬਹੁਤ ਸਾਰੇ ਲੋਕ ਉਹ ਵੀ ਨੇ ਜਿਹੜੇ ਲੜਨ ਵਾਲੇ ਨਹੀਂ, ਜਿਹੜੇ ਲੁੱਟ ਦੀ ਨੀਅਤ ਦੇ ਨਾਲ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਨੇ। ਸਾਰੇ ਲੜਨ ਵਾਲੇ ਨਹੀਂ, ਕੁਝ ਲੁੱਟ ਦੀ ਨੀਅਤ ਦੇ ਨਾਲ ਵੀ ਸ਼ਾਮਲ ਹੋਏ ਨੇ, ਇਹਨਾਂ ਨੂੰ ਵੱਖਰੇ ਕਰ ਦਈਏ। ਬੰਦਾ ਸਿੰਘ ਬਹਾਦਰ ਕਹਿੰਦਾ ਵੱਖਰੇ ਨਹੀਂ ਕਰਨੇ, ਕਮ ਸੇ ਕਮ ਜਦੋਂ ਲੁੱਟ ਕੇ ਜਾਣਗੇ ਨਾ ਤੇ ਲੁੱਟ ਕੇ ਜਾ ਕੇ ਪਿੰਡਾਂ ਦੇ ਵਿੱਚ ਸੁਨੇਹਾ ਤਾਂ ਦੇਣਗੇ ਨਾ ਕਿ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਉਜਾੜ ਦਿੱਤਾ। ਸੋ ਇਸ ਬਿੱਲ ਦੇ ਨਾਲ ਬੇਸ਼ੱਕ ਸਾਨੂੰ ਰੱਦ ਕਰਨ ਦੇ ਨਾਲ ਪੰਜਾਬ ਸਰਕਾਰ ਦਾ ਕੋਈ ਬਹੁਤਾ ਜ਼ਿਆਦਾ ਫਾਇਦਾ ਨਹੀਂ ਹੋਇਆ, ਕਮ ਸੇ ਕਮ ਅਸੀਂ ਇਹ ਤੇ ਦੱਸ ਦਿੱਤਾ ਹੈ ਨਾ ਕਿ ਅਸੀਂ ਕੇਂਦਰ ਦੇ ਕਾਨੂੰਨਾਂ ਦੇ ਖਿਲਾਫ ਲੜਨ ਦੀ ਸਮਰੱਥਾ ਰੱਖਦੇ ਹਾਂ।
ਇੱਕ ਸੰਦੇਸ਼ ਤਾਂ ਗਿਆ ਹੈ ਨਾ ਕਮ ਸੇ ਕਮ ਕਿ ਜੇਕਰ ਤੁਸੀਂ ਸੜਕਾਂ ਤੇ ਆ ਜਾਂਦੇ ਹੋ, ਜੇਕਰ ਤੁਸੀਂ ਮੈਦਾਨੇ ਜੰਗ ਦੇ ਵਿੱਚ ਆ ਜਾਂਦੇ ਹੋ, ਤੇ ਉਹ ਤੁਹਾਡੀ ਚਾਹੇ ਕੇਂਦਰ ਦੇ ਵਿੱਚ ਬੈਠੀ ਧਿਰ ਅਸਤੀਫਾ ਦਿੰਦੀ ਹੈ ਜਾਂ ਫਿਰ punjab ਦੇ ਵਿੱਚ ਬੈਠੀ ਧਿਰ ਕਹਿੰਦੀ ਹੈ ਕਿ ਅਸਤੀਫਾ ਜੇਬ 'ਚ ਪਾਇਆ, ਉਹਨੂੰ ਮਜਬੂਰ ਤਾਂ ਤੁਸੀਂ ਕਰਦੇ ਹੋ ਜਦੋਂ ਤੁਸੀਂ ਸੜਕਾਂ ਦੇ ਉੱਪਰ ਆ ਜਾਂਦੇ ਹੋ। ਦੂਸਰੀ ਗੱਲ, ਇਹ ਜਿਹੜੇ ਸੰਘਰਸ਼, ਕਿਸਾਨ ਦਾ ਸੰਘਰਸ਼, ਇਹ ਬਿਲਕੁਲ ਮੈਨੂੰ ਉਸ ਰੂਪ ਦੇ ਵਿੱਚ ਇਤਿਹਾਸ ਦੀ ਇੱਕ ਛੋਟੀ ਜਿਹੀ ਚਿਣਗ ਨਜ਼ਰ ਆਉਂਦਾ ਹੈ ਜਦੋਂ ਮੁਖਲਿਸ ਖਾਨ ਦਾ ਬਾਜ਼ 6ਵੇਂ ਪਾਤਸ਼ਾਹ ਦੇ ਕੋਲ ਸੀ ਤੇ ਸਾਡੇ ਵਰਗੇ ਜਿਹੜੇ ਹੁਣ ਵੀ ਕਹਿੰਦੇ ਨੇ ਨਾ, ਆਹ ਕੀ ਕਰਨਾ ਸ਼ੰਭੂ ਬਾਰਡਰ ਤੇ ਜਾ ਕੇ, ਆਹ ਦੀਪ ਬੈਠਾ ਹੈ, 2-4 ਦਿਨਾਂ ਨੂੰ ਉੱਠ ਜਾਵੇਗਾ। ਤੇ 6ਵੇਂ ਪਾਤਸ਼ਾਹ ਨੂੰ ਵੀ ਸਾਡੇ ਵਰਗੇ ਢਿੱਲੀ ਜਿਹੀ ਕਿਸਮ ਦੇ ਸਿੱਖ ਪਤਾ ਕੀ ਕਹਿੰਦੇ ਸੀ, ਪਾਤਸ਼ਾਹ ਪੰਛੀ ਤਾਂ ਹੈਗਾ ਬਾਜ, ਬਾਜ ਤੋਂ ਕਾਹਦਾ ਲੜਨਾ, ਬਾਜ ਤਾਂ ਹੋਰ ਲੈ ਲਵਾਂਗੇ। ਤੇ ਪਾਤਸ਼ਾਹ ਨੇ ਪਤਾ ਕੀ ਕਿਹਾ ਸੀ, ਤਿਨ ਤੇ ਬਾਜ ਨਹੀਂ ਅਬ ਦੇਣਾ, ਅਬ ਤਾਜ ਰਾਜ ਤਿਨ ਤੇ ਸਭ ਲੈਣਾ। ਗੱਲ ਬਾਜ ਦੀ ਨਹੀਂ ਹੈ, ਨਿਸ਼ਾਨਾ ਤਾਜ ਤੇ ਰਾਜ ਦਾ ਹੈ। ਗੱਲ ਹੁਣ ਇੱਥੇ ਕੇਵਲ ਤੇ ਕੇਵਲ ਕਿਸਾਨੀ ਦੀ ਨਹੀਂ ਰਹਿ ਗਈ, ਗੱਲ ਇੱਥੇ ਖੁਦ ਮੁਖਤਿਆਰੀ ਦੀ ਹੈ। ਗੱਲ ਹੁਣ ਤੁਹਾਡੇ ਹੱਕਾਂ ਦੀ ਹੈ, ਗੱਲ ਤੁਹਾਡੀ ਹੋਂਦ ਦੀ ਹੈ, ਗੱਲ ਮੁਖਤਿਆਰੀ ਦੀ ਹੈ। ਹੁਣ ਤੁਸੀਂ ਕਿਸਾਨ ਦੇ ਇਸ ਮੁੱਦੇ ਵਿੱਚੋਂ punjab ਦੀ ਆਨ ਤੇ ਸ਼ਾਨ ਵੇਖਣੀ ਹੈ। ਹੁਣ ਤੁਸੀਂ ਇਸ ਕਿਸਾਨੀ ਦੇ ਬਾਜ ਦੇ ਵਿੱਚੋਂ ਤਾਜ ਤੇ ਰਾਜ ਵੇਖਣਾ ਹੈ। ਹੁਣ ਤੁਸੀਂ ਖੁਦ ਮੁਖਤਿਆਰੀ ਦੇ ਵੱਲ ਤੁਰਨਾ ਹੈ।
ਭਾਸ਼ਣ ਦੌਰਾਨ ਸੁਖਪ੍ਰੀਤ ਉਦੋਕੇ ਵੱਲੋਂ shambu morcha ਲਗਾਉਣ ਦੇ ਫਾਇਦੇ ਵੀ ਦੱਸੇ ਗਏ। ਇੰਨਾ ਹੀ ਨਹੀਂ, ਸੁਖਪ੍ਰੀਤ ਉਦੋਕੇ ਵੱਲੋਂ ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕਰਨ ਦੇ ਨਾਲ ਹੀ ਮੋਦੀ ਸਰਕਾਰ ਨੂੰ ਵੀ ਵੰਗਾਰਿਆ ਗਿਆ। ਉਹਨਾਂ ਕਿਹਾ ਕਿ punjab ਦੇ ਲੋਕ ਹਮੇਸ਼ਾ ਅਣਖ ਨਾਲ ਜਿਉਂਦੇ ਆਏ ਨੇ ਤੇ ਹਮੇਸ਼ਾ ਜਿਉਂਦੇ ਰਹਿਣਗੇ, ਕਦੇ ਵੀ ਕਿਸੇ ਦੀ ਈਨ ਨਹੀਂ ਮੰਨ ਸਕਦੇ।
ਦੂਸਰੀ ਗੱਲ, ਲਾਲਚ ਦਿੱਤੇ ਜਾਣਗੇ। ਮੈਨੂੰ ਪਤਾ ਹੈ ਹਮੇਸ਼ਾ punjab ਦੇ ਨਾਲ ਇਹ ਕੁਝ ਹੁੰਦਾ ਰਿਹਾ, ਰਾਜਨੀਤਿਕ ਧਿਰਾਂ ਜਿਹੜੀਆਂ ਨੇ ਉਹ ਵਿਕਦੀਆਂ ਰਹੀਆਂ ਨੇ ਔਰ ਸਾਨੂੰ ਕਿਹਾ ਵੀ ਜਾਂਦਾ ਹੈ ਕਿ ਜਦੋਂ ਫਿਰ ਸਮਝੌਤੇ ਦੀ ਗੱਲ ਆਉਂਦੀ ਹੈ ਉਦੋਂ ਤੁਹਾਡੇ ਜਿਹੜੇ ਲੀਡਰ ਜਾ ਕੇ ਨੇ ਉਹ ਦਿੱਲੀ ਨਾਲ ਹੱਥ ਮਿਲਾ ਲੈਂਦੇ ਨੇ। ਪਰ ਜਿਹੜਾ ਆਹ ਵਾਲਾ ਧਰਨਾ ਹੈ ਨਾ, ਇਹਨੂੰ ਮੈਂ ਇਸ ਰੂਪ ਦੇ ਵਿੱਚ ਜ਼ਰੂਰ ਵੇਖਦਾ ਕਿ ਇਹਨੇ ਬਾਕੀ ਧਿਰਾਂ ਨੂੰ ਇਸ ਗੱਲ ਲਈ ਮਜਬੂਰ ਕਰ ਦਿੱਤਾ ਹੈ ਕਿ ਹੁਣ ਉਹ ਜਾ ਕੇ ਇਕੱਲੇ ਹੱਥ ਨਹੀਂ ਮਿਲਾ ਸਕਦੇ। ਇਹਦਾ ਇੱਕ ਫਾਇਦਾ ਹੈ ਸਭ ਤੋਂ ਵੱਡਾ ਜਿਹੜਾ ਕਿ ਇਹ ਜਿਹੜਾ ਸ਼ੰਭੂ ਬਾਰਡਰ ਦੇ ਉੱਪਰ ਤੁਹਾਡਾ ਬੈਠਣਾ ਹੈ ਨਾ, ਇਹਨੇ ਬਾਕੀ ਸਾਰਿਆਂ ਦੇ ਉੱਪਰ ਇੱਕ ਪ੍ਰੈਸ਼ਰ ਗਰੁੱਪ ਬਣਾ ਦਿੱਤਾ ਹੈ, ਇੱਕ ਦਬਾਅ ਕਾਇਮ ਕਰ ਦਿੱਤਾ ਹੈ ਕਿ ਨਹੀਂ, ਇਹ ਜਾਗਰੂਕ ਲੋਕ ਬੈਠੇ ਨੇ, ਇਹ ਰੋਜ਼ ਸਾਨੂੰ ਸੰਬੋਧਿਤ ਹੁੰਦੇ ਨੇ। ਹੁਣ ਦਿੱਲੀ ਜਾ ਕੇ ਟੇਬਲ ਦੇ ਉੱਪਰ ਬੈਠ ਕੇ ਬਿਸਕੁਟ ਖਾ ਕੇ ਤੇ ਚਾਹ ਪੀ ਕੇ punjab ਦੇ ਹਿੱਤ ਵੇਚੇ ਨਹੀਂ ਜਾਣੇ।
ਹੁਣ punjab ਦੇ ਲੋਕ ਜਾਗ ਚੁੱਕੇ ਨੇ। ਤੇ ਸੱਚ ਜਾਣਿਓ, ਇੱਕ ਗੱਲ ਨੂੰ ਹਮੇਸ਼ਾ ਯਾਦ ਰੱਖਿਓ, ਮੈਂ ਇਤਿਹਾਸਕ ਦ੍ਰਿਸ਼ਟੀਕੋਣ 'ਚ ਗੱਲਾਂ ਤਾਂ ਬਹੁਤ ਕਰਨਾ ਚਾਹੁੰਦਾ ਸੀ, ਗੁਰਪ੍ਰੀਤ ਵੀਰ ਜੀ ਨੇ ਜਾਣਾ, ਮੈਨੂੰ ਪਤਾ ਇਹਨਾਂ ਨੂੰ ਬਹੁਤ ਚਿਰ ਬਿਠਾਇਆ, ਤੇ ਮੈਂ ਤੇ ਵੀਰ ਜੀ ਨੂੰ ਕਿਹਾ ਸੀ ਮੈਨੂੰ ਟਾਈਮ ਨਾ ਦਿਓ, ਮੈਂ ਬਾਅਦ 'ਚ ਫਿਰ ਆ ਜਾਣਾ, ਜਦੋਂ ਤੁਸੀਂ ਕਹੋਗੇ ਮੈਂ ਹਾਜ਼ਰ ਹਾਂ। ਮੈਂ ਇੱਕ ਗੱਲ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ। ਅੱਜ ਤੁਹਾਡੀਆਂ ਫਸਲਾਂ, ਜਿਹੜੀ punjab ਸਰਕਾਰ ਨੇ ਵੀ ਗੱਲ ਕੀਤੀ ਹੈ ਨਾ, ਉਹਦੇ ਵਿੱਚ ਜਿਹੜੀ ਘੱਟੋ ਘੱਟ ਸਮਰਥਨ ਮੁੱਲ ਦੀ ਗੱਲ ਆਈ ਹੈ, ਕਣਕ ਤੇ ਝੋਨੇ ਦੀ ਆਈ ਹੈ। ਇਹ ਸਾਨੂੰ ਵੀ ਪਤਾ ਕਿ ਸਾਨੂੰ ਅਗਲੇ ਸਮੇਂ ਦੇ ਵਿੱਚ ਫਸਲ ਚੱਕਰ ਬਦਲਣਾ ਪੈਣਾ ਹੈ। ਕਣਕ ਤੇ ਝੋਨੇ ਦੋ ਫਸਲਾਂ ਦੇ ਉੱਪਰ ਜੇਕਰ ਘੱਟੋ ਘੱਟ ਸਮਰਥਨ ਮੁੱਲ ਦੀ ਆ ਵੀ ਜਾਵੇ ਗੱਲ, ਤੇ ਤਾਂ ਵੀ ਸਾਡੀਆਂ 22-23 ਜਿਹੜੀਆਂ ਫਸਲਾਂ ਨੇ, ਦਾਲਾਂ ਨੇ, ਜਿਹੜੀਆਂ ਹੋਰ ਚੀਜ਼ਾਂ ਨੇ, ਉਹ ਸਾਰੀਆਂ ਇਹਦੇ ਵਿੱਚੋਂ, ਇਸ ਲਿਸਟ ਚੋਂ, ਇਸ ਫਹਿਰਿਸਤ ਦੇ ਵਿੱਚੋਂ ਬਾਹਰ ਰਹਿ ਜਾਣਗੀਆਂ। ਤੁਹਾਨੂੰ punjab ਨੂੰ ਸੰਭਾਲਣਾ ਪੈਣਾ ਹੈ, ਤੁਹਾਨੂੰ punjab ਦੇ ਫਸਲ ਚੱਕਰ ਨੂੰ ਬਦਲਣਾ ਪੈਣਾ ਹੈ। ਤੇ ਖਾਸ ਕਰਕੇ ਜਿਹੜੀਆਂ ਸਾਡੀਆਂ ਬਾਹਰ ਬੈਠੀਆਂ ਸੰਸਥਾਵਾਂ ਨੇ, ਜਿਹੜੀਆਂ ਸਮਾਜ ਸੇਵਾ ਕਰਦੀਆਂ ਨੇ, ਉਹਨਾਂ ਨੂੰ ਪਹਿਲਾਂ punjab ਦੇ ਵੱਲ ਵੇਖਣਾ ਪੈਣਾ, ਪਹਿਲਾਂ punjab ਦੇ ਵੱਲ ਵੇਖਣਾ ਬੈਠਾ। ਇੱਕ ਦਿਨ ਮੈਂ ਬੈਠਾ ਸੀ, ਸਾਡੇ ਦੋਸਤ ਨੇ ਉਸਮਾਨ ਸਾਹਿਬ, ਉਹਨਾਂ ਨੇ ਇੱਕ ਬੜੀ ਗੱਲ ਸੱਲੱਲਾਹੁ ਅਲੈਹਿ ਵਸੱਲਮ ਮੁਹੰਮਦ ਸਾਹਿਬ ਦੇ ਬਾਰੇ ਉਹਨਾਂ ਨੇ ਹਦੀਸ ਦੇ ਵਿੱਚੋਂ ਕਹੀ ਕਿ ਇਸਲਾਮ ਦੇ ਵਿੱਚ ਇੱਕ ਗੱਲ ਕਹੀ ਜਾਂਦੀ ਹੈ ਕਿ ਜੇਕਰ ਤੇਰਾ ਭਰਾ ਭੁੱਖਾ ਹੈ ਤੇ ਗਵਾਂਢੀ ਨੂੰ ਦੇਣ ਦਾ ਕੋਈ ਫਾਇਦਾ ਨਹੀਂ, ਤੇ ਜੇਕਰ ਤੇਰਾ ਗਵਾਂਢੀ ਭੁੱਖਾ ਹੈ ਤੇ ਮਸਜਿਦ 'ਚ ਦੇਣ ਦਾ ਵੀ ਕੋਈ ਫਾਇਦਾ ਨਹੀਂ। ਹੁਣ ਜਿੰਨੀਆਂ ਸਾਡੀਆਂ NGOs ਨੇ, ਉਹਨਾਂ ਨੂੰ ਸੋਚਣਾ ਪਵੇਗਾ ਕਿ ਜੇਕਰ punjab ਦਾ kisan ਭੁੱਖਾ ਹੈ ਤੇ ਬਾਹਰ ਜਾ ਕੇ ਕੁਝ ਕਰਨ ਦਾ ਕੋਈ ਫਾਇਦਾ ਨਹੀਂ, ਤੇ ਜੇਕਰ ਹਿੰਦੁਸਤਾਨ ਦੇ ਵਿੱਚ ਕੋਈ ਇਨਸਾਨ ਭੁੱਖਾ ਹੈ ਤੇ ਸਾਨੂੰ ਵਿਦੇਸ਼ਾਂ 'ਚ ਜਾ ਕੇ ਕਰਨ ਦਾ ਕੁਝ ਫਾਇਦਾ ਨਹੀਂ। ਸਾਨੂੰ ਪਹਿਲਾਂ ਇਸ ਚੀਜ਼ ਦੇ ਬਾਰੇ ਵੇਖਣਾ ਪਵੇਗਾ, ਕਿਉਂਕਿ ਇਹ ਉਹ ਧਰਤੀ ਹੈ। ਗੁਰੂ ਸਾਹਿਬ, ਤੁਸੀਂ ਤਾਂ ਕੇਵਲ ਇਹ ਕਹਿ ਰਹੇ ਹੋ ਨਾ ਕਿ ਫਸਲ ਦਾ ਘੱਟ ਮੁੱਲ ਮਿਲ ਰਿਹਾ ਹੈ, ਤੇ ਦੂਜੇ ਬੰਨੇ ਦਿੱਲੀ ਦੀ ਹਕੂਮਤ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਆਪਣੀ ਇਸ ਕਾਨੂੰਨ ਦੇ ਉੱਪਰ ਔਰ ਨੀਤੀ ਦੇ ਉੱਪਰ ਬਜ਼ਿੱਦ ਹੈ। ਉਹਨੂੰ ਸ਼ਾਇਦ ਸਾਡੀ ਜਿੱਦ ਦਾ ਨਹੀਂ ਪਤਾ, ਸਾਡੀ ਤਾਂ ਜਿੱਦ ਹੀ ਬੜੀ ਵੱਖਰੀ ਹੈ। ਜਿਵੇਂ ਇੱਕ ਸ਼ਾਇਰ ਨੇ ਬੜੀ ਪਿਆਰੀ ਗੱਲ ਲਿਖੀ ਹੈ ਨਾ, ਉਹ ਕਹਿੰਦਾ ਕਿ ਜਿਹੜੀਆਂ ਕੌਮਾਂ ਦੇ ਵਿੱਚ ਜੂਝਣ ਦਾ ਜਜ਼ਬਾ ਹੁੰਦਾ ਹੈ ਨਾ, ਉਹਨਾਂ ਦੇ ਵਿੱਚ मत पूछ, मत पूछ मेरे सब्र की वुसअत कहाँ तक है, सता कर देख ले ज़ालिम तेरी ताकत कहाँ तक है, वो और होंगे जिन्हें मौत आ गई होगी, हमें तो देखना ये है कि तू ज़ालिम कहाँ तक है। ਅਸੀਂ ਤੇ ਉਹ ਆ ਜਿਸ ਵੇਲੇ ਦਿੱਲੀ ਦੀ ਕੋਤਵਾਲੀ, ਜਿੱਥੇ ਅੱਜ ਪਬਲਿਕ ਲਾਇਬ੍ਰੇਰੀ ਹੈ, ਉੱਥੇ ਸਰਬਰਾਹ ਖਾਨ ਦਾ ਜਲਾਦ ਤਲਵਾਰ ਕੱਢ ਕੇ ਬੈਠਾ ਸੀ। ਉਹਦੇ ਇੱਕ ਹੱਥ ਦੇ ਵਿੱਚ ਇੱਕ ਪਾਸੇ ਕਿਰਪਾਨ ਸੀ ਤੇ ਕਾਜ਼ੀ ਦੇ ਹੱਥ ਦੇ ਵਿੱਚ ਕੁਰਾਨ ਸੀ, ਤੇ ਸਿੱਖ ਨੂੰ ਕਿਹਾ ਜਾਂਦਾ ਸੀ, ਜੇਕਰ ਦੀਨ ਇਸਲਾਮ ਕਬੂਲ ਕਰਨਾ ਹੈ ਤੇ ਕੁਰਾਨ ਵਾਲੇ ਪਾਸੇ ਚਲਾ ਜਾ, ਜੇਕਰ ਮੌਤ ਪ੍ਰਵਾਨ ਕਰਨੀ ਹੈ ਤੇ ਕਿਰਪਾਨ ਵਾਲੇ ਪਾਸੇ ਚਲਾ ਜਾ। ਇੱਕ ਗਿਆ, ਦੋ ਗਿਆ, ਤਿੰਨ ਗਏ, ਚਾਰ ਗਏ, ਪੰਜਵੇਂ ਥਾਂ ਤੇ ਬਜ਼ੁਰਗ ਬੈਠਾ ਸੀ, ਹੱਥ ਖੜ੍ਹਾ ਕਰ ਦਿੱਤਾ। ਕਹਿੰਦਾ, ਕਾਜ਼ੀ ਸਾਹਿਬ, ਪੰਜ ਕਤਲ ਹੋ ਗਏ ਨੇ, ਹੁਣ ਮੇਰੀ ਇੱਕ ਮੰਗ ਪ੍ਰਵਾਨ ਕਰੋਗੇ? ਕਹਿੰਦਾ, ਕੀ ਮੰਗ ਹੈ ਤੇਰੀ? ਮਕਤਲ ਦੇ ਵਿੱਚ ਜਦੋਂ ਸਾਹਮਣੇ ਸਿਰ ਲੱਥ ਰਹੇ ਹੋਣ ਨਾ, ਬੰਦੇ ਦੀ ਸਭ ਤੋਂ ਵੱਡੀ ਮੰਗ ਜ਼ਿੰਦਗੀ ਹੋ ਸਕਦੀ ਹੈ। ਕਹਿੰਦਾ, ਕੀ ਮੰਗ ਹੈ ਤੁਹਾਡੀ? ਕਹਿੰਦਾ, ਸਾਡੀ ਇਹ ਮੰਗ ਹੈ, ਮੈਂ ਮੋਦੀ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਕਿਹੜੀ ਮਿੱਟੀ ਦੇ ਬਣੇ ਹੋਏ ਹਾਂ। ਕਹਿੰਦਾ, ਸਾਡੀ ਮੰਗ ਪਤਾ ਕੀ ਹੈ? ਕਹਿੰਦਾ, ਬਾਰ-ਬਾਰ ਪੁੱਛ ਕੇ ਨਾ ਆਪਣਾ ਤੇ ਸਾਡਾ ਵਕਤ ਬਰਬਾਦ ਨਾ ਕਰੋ, ਮੈਂ ਸਾਰਿਆਂ ਦੀ ਗੱਲ ਕਹਿ ਦਿੰਦਾ ਕਿ ਸਾਰਿਆਂ ਹੀ ਕਿਰਪਾਨ ਵਾਲੇ ਪਾਸੇ ਜਾਣਾ। ਸਾਡੇ ਚੋਂ ਕਿਸੇ ਨੇ ਵੀ ਈਨ ਨਹੀਂ ਮੰਨਣੀ, ਅਸੀਂ ਸਾਰੇ ਕਿਰਪਾਨ ਵਾਲੇ ਪਾਸੇ ਜਾਣਾ, ਕਿਸੇ ਨੇ ਵੀ ਈਨ ਨਹੀਂ ਮੰਨਣੀ। ਤੇ ਗੁਰੂ ਸਵਾਰਿਓ, ਅੱਜ ਤੁਹਾਡੀਆਂ ਫਸਲਾਂ ਦੇ ਉੱਪਰ, ਤੁਹਾਡੀਆਂ ਜਿਣਸਾਂ ਦੇ ਉੱਪਰ ਇਹਨਾਂ ਕਿਸਾਨ ਮਾਰੂ ਬਿੱਲਾਂ ਦੇ ਨਾਲ ਹਮਲਾ ਕੀਤਾ ਜਾ ਰਿਹਾ ਹੈ। ਅਸੀਂ ਇਸ ਮਿੱਟੀ ਦੇ ਪੁੱਤਰ ਹਾਂ, ਇਹਦੇ ਵਾਰਸ ਹਾਂ, ਤੇ ਇਹਦੇ ਵਾਰਸ ਜਿਹੜੇ ਨੇ ਨਾ, ਉਹ ਸਿਰ ਦੇ ਕੇ ਆਪਣਾ ਫਰਜ਼ ਕਿਵੇਂ ਨਿਭਾਉਂਦੇ ਨੇ। ਅੱਜ ਜਿਸ ਵੇਲੇ ਅਹਿਮਦ ਸ਼ਾਹ ਅਬਦਾਲੀ ਨੇ ਘੱਲੂਘਾਰੇ ਦੇ ਵਿੱਚ ਸਿੱਖਾਂ ਦੇ ਹੱਥ ਵੇਖ ਲਏ ਕਿ ਸਰਦਾਰ ਚੜ੍ਹਤ ਸਿੰਘ ਕਿਵੇਂ ਲੜਦਾ ਹੈ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕਿਵੇਂ ਲੜਦਾ ਹੈ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਕਿਵੇਂ ਲੜਦਾ ਹੈ, ਤੇ ਸਾਰੀ ਲੜਾਈ ਹਾਰਨ ਤੋਂ ਬਾਅਦ ਉਹ ਜਿਸ ਵੇਲੇ ਪਟਿਆਲੇ ਵਾਲੇ ਆਲਾ ਸਿੰਘ ਦੇ ਕੋਲ ਬੈਠਾ ਸੀ, 6 ਦਿਨ ਉਹਦੇ ਕੋਲ ਰਿਹਾ ਦੇਵੀਦਾਸਪੁਰੇ ਦੇ ਉੱਥੇ, ਦੇਵੀਦਾਸਪੁਰ ਦੇ ਕਿਲ੍ਹੇ ਦੇ ਵਿੱਚ, ਤੇ ਫਿਰ ਨਾਨੂ ਸਿੰਘ ਗਰੇਵਾਲ ਵਕੀਲ ਨੂੰ ਭੇਜਿਆ, ਕਹਿੰਦਾ ਸਿੱਖਾਂ ਦੇ ਨਾਲ ਮੇਰੀ ਸੁਲ੍ਹਾ ਕਰਾ ਦੇ। ਸੁਲ੍ਹਾ ਦੇ ਵਿੱਚ ਵੇਖੋ ਕਿੱਡੀ ਵਧੀਆ ਗੱਲ ਹੈ, ਇੱਕ ਪਾਸੇ ਸਿਰਾਂ ਦੇ ਮੁੱਲ ਪੈ ਰਹੇ ਨੇ, ਇੱਕ ਪਾਸੇ ਫੜ ਫੜ ਕੇ ਮਾਰਿਆ ਜਾ ਰਿਹਾ ਹੈ, ਇੱਕ ਪਾਸੇ ਕਤਲ ਕੀਤਾ ਜਾ ਰਿਹਾ ਹੈ। ਇੱਕ ਦਿਨ ਦੇ ਵਿੱਚ 40,000 ਸਿੱਖ ਕਤਲ ਹੋਇਆ, ਬੱਚਿਆਂ ਦੇ, ਬਜ਼ੁਰਗਾਂ ਦੇ, ਔਰਤਾਂ ਦੇ ਢੇਰ ਲੱਗੇ ਪਏ ਨੇ ਲਾਸ਼ਾਂ ਦੇ, ਤੇ ਉਹਦੇ ਬਾਵਜੂਦ ਸਿੱਖਾਂ ਨੂੰ ਰਾਜੀਨਾਮੇ ਦਾ ਸੁਨੇਹਾ ਭੇਜਿਆ ਜਾ ਰਿਹਾ। ਤੇ ਸੁਨੇਹਾ ਬੜਾ ਵਧੀਆ ਜੇ, ਉਹ ਕਹਿੰਦਾ ਕਿ ਸਿੱਖਾਂ ਨੂੰ ਕਹਿ ਮੇਰੀ ਅਧੀਨਗੀ ਪ੍ਰਵਾਨ ਕਰ ਲੈਣ, ਸਿੱਖਾਂ ਨੂੰ ਕਹਿ ਮੇਰੀ ਅਧੀਨਗੀ ਪ੍ਰਵਾਨ ਕਰ ਲੈਣ, ਸਿਰ ਬਚ ਸਕਦੇ ਨੇ, ਪਰਿਵਾਰ ਬਚ ਸਕਦੇ ਨੇ, ਸਭ ਕੁਝ ਬਚ ਸਕਦਾ ਹੈ। ਬਸ ਨਜ਼ਰਾਨੇ ਦੇ ਤੌਰ ਤੇ ਛਮਾਹੀ ਹਰ 6 ਮਹੀਨਿਆਂ ਦੇ ਬਾਅਦ ਮੈਨੂੰ ਥੋੜ੍ਹਾ ਜਿਹਾ ਬਾਜਰਾ, ਜਵਾਰ, ਮੋਠ, ਗਵਾਰਾ, ਜਿਹੜੀਆਂ ਉਦੋਂ punjab 'ਚ ਫਸਲਾਂ ਹੁੰਦੀਆਂ ਸੀ, ਮੈਨੂੰ ਇਹ ਚੀਜ਼ਾਂ ਦੇ ਦਿਆ ਕਰਨ, ਰਾਜ ਬਚ ਸਕਦਾ ਹੈ। ਤੇ ਸੱਚ ਜਾਣਿਓ, ਅਸੀਂ punjab ਦੀ ਉਸ ਮਿੱਟੀ ਦੇ ਵਾਰਸ ਹਾਂ, ਪਰ ਇਸ ਗੱਲ ਨੂੰ ਲਾਂਭੇ ਹੋ ਕੇ ਸੋਚੀਏ ਤੇ ਸੌਦਾ ਤੇ ਬੜਾ ਸਸਤਾ ਹੈ ਨਾ, ਵੀ ਮੋਠ ਦੇ ਦਿਓ, ਬਾਜਰਾ ਦੇ ਦਿਓ, ਗਵਾਰਾ ਦੇ ਦਿਓ, ਮੱਕੀ ਦੇ ਦਿਓ, ਜਾਨ ਬਚਦੀ ਹੈ। ਪਰ ਸਿੱਖਾਂ ਦੇ ਪੰਜ ਸਿੱਖ ਬੈਠੇ ਸੀ, ਪੰਜ ਪਿਆਰਿਆਂ ਦੇ ਰੂਪ ਦੇ ਵਿੱਚ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਹਰੀ ਸਿੰਘ ਹੋਣੀਂ, ਸਰਦਾਰ ਚੜ੍ਹਤ ਸਿੰਘ, ਸਰਦਾਰ ਕਰਮ ਸਿੰਘ ਹੋਣੀਂ, ਇਹਨਾਂ ਸਾਰਿਆਂ ਨੇ ਸਲਾਹ ਮਸ਼ਵਰਾ ਕੀਤਾ। ਤੇ ਸਲਾਹ ਮਸ਼ਵਰਾ ਕਰਕੇ ਜਿਹੜਾ ਅਬਦਾਲੀ ਦੇ ਏਲਚੀ ਨੂੰ ਸੁਨੇਹਾ ਭੇਜਿਆ ਨਾ, ਉਹ ਸਰਦਾਰ ਸੋਹਣ ਸਿੰਘ ਸੀਤਲ ਨੇ ਕਵਿਤਾ ਦੇ ਵਿੱਚ ਲਿਖਿਆ, ਉਹ ਸਮਝ ਲਿਓ ਕਿ ਅੱਜ ਸਾਡਾ ਸੁਨੇਹਾ ਦਿੱਲੀ ਨੂੰ। ਉਹਨਾਂ ਨੇ ਪਤਾ ਕੀ ਕਿਹਾ ਸੀ? ਕਹਿੰਦੇ, ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ ਜਾ ਕੇ, ਮਿਲਾਂਗੇ ਉਸ ਨੂੰ ਰਣ ਵਿੱਚ ਹੱਥ ਤੇਗ ਵਿਖਾ ਕੇ, ਸ਼ਰਤਾਂ ਲਿਖਾਂਗੇ ਰਤ ਨਾਲ ਗਲ ਬੰਨੇ ਲਾ ਕੇ, ਤੇ ਫਿਰ ਤਕਦੀਰ ਲਿਖਾਂਗੇ ਤੇਗ ਨਾਲ ਖੈਬਰ ਤੇ ਜਾ ਕੇ, ਸ਼ਾਹ ਨਜ਼ਰਾਨੇ ਸਾਥੋਂ ਭਾਲਦਾ ਇਉਂ ਈਨ ਮਨਾ ਕੇ, ਪਰ ਸ਼ੇਰ ਨਾ ਜਿਉਂਦੇ ਸੀਤਲਾ ਨੱਕ ਨੱਥ ਪਵਾ ਕੇ। ਅਸੀਂ ਨੱਕ ਦੇ ਵਿੱਚ ਨੱਥ ਪਵਾ ਕੇ ਨਹੀਂ ਜੀਣਾ। ਗੋਡੇ ਟੇਕਣ ਦੇ ਨਾਲੋਂ ਇਹ punjab ਦੀ ਮਿੱਟੀ ਦੇ ਵਾਰਸ ਸਿਰ ਲਹਾਉਣਾ ਤਾਂ ਕਬੂਲ ਕਰ ਸਕਦੇ ਆ, ਅਧੀਨਗੀ ਸਵੀਕਾਰ ਨਹੀਂ ਕਰਦੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਪਿਆਰ ਸਹਿਤ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ 4 ਅਕਤੂਬਰ ਤੋਂ shambu morcha ਲਾਇਆ ਗਿਆ ਹੈ, ਜਿਸ ਵਿੱਚ punjab ਦੀ ਹੋਂਦ ਨੂੰ ਬਚਾਉਣ ਲਈ ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਬਿਨਾਂ ਕਿਸੇ ਵਿਤਕਰੇ ਤੋਂ ਹਰ ਵਰਗ ਦੇ ਲੋਕ ਇਸ ਮੋਰਚੇ 'ਚ ਸ਼ਾਮਿਲ ਹੋ ਰਹੇ ਨੇ ਤੇ ਆਪਣੇ ਵਿਚਾਰ ਸਾਂਝੇ ਕਰ ਰਹੇ ਨੇ। ਫਿਲਹਾਲ ਇਸ ਗੱਲ ਤੇ ਨਜ਼ਰ ਬਣੀ ਰਹੇਗੀ ਕਿ ਇੰਨੇ ਸੰਘਰਸ਼ ਦਾ ਕੀ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, Punjabi Lok channel.